ਸਾਥੀਓ, ਤੁਸੀਂ ਦੇਖ ਰਹੇ ਹੋ dravidchannel। ਸੋ ਖਾਸ ਤੌਰ ਤੇ ਅੱਜ ਅਸੀਂ ਅ, ਜਿੱਥੇ ਮੌਜੂਦ ਹਾਂ, ਕਪੂਰਥਲਾ ਜ਼ਿਲ੍ਹਾ ਦੇ ਵਿੱਚ ਪੈਂਦਾ ਪਿੰਡ ਸੈਫਲਾਬਾਦ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦਰਸ਼ਨ ਕਰਵਾਉਣ ਲੱਗੇ ਹਾਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਮੰਦਿਰ ਦੇ। ਬਹੁਤ ਅੱਛਾ ਤੇ ਸੁਸ਼ੀਲ ਜਿਹੜਾ ਮੰਦਿਰ ਬਣਾਇਆ। ਸੋ ਇਸ ਨਗਰ ਦਾ ਅ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਸੈਂਟਰ ਪੁਆਇੰਟ ਹੈ ਕਪੂਰਥਲਾ ਏਰੀਏ ਦਾ, ਇੱਧਰ ਪਿੰਡਾਂ ਦਾ ਸੈਂਟਰ ਪੁਆਇੰਟ ਇਦਾਂ ਕਿ ਜਦੋਂ ਵੀ ਅ, ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਪ੍ਰਗਟ ਦਿਵਸ ਤੇ ਜਦੋਂ ਸ਼ੋਭਾ ਯਾਤਰਾ ਨਿਕਲਦੀਆਂ, ਤਾਂ ਵੀ ਇਸ ਪਿੰਡ ਤੋਂ ਜਿਹੜਾ ਆ ਲੰਗਰ ਦੀ ਸੇਵਾ ਜਾਂ ਹੋਰ ਬੜੇ ਅੱਛੇ ਪ੍ਰਯਾਸ ਇਸ ਪਿੰਡ ਤੋਂ ਹੁੰਦੇ ਆ। ਸੋ ਅੱਜ ਅ, ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਕਿ ਨਿਸ਼ਾਨ ਸਾਹਿਬ ਵੱਲ ਤੁਸੀਂ ਕੈਮਰਾਮੈਨ ਨੂੰ ਕਹਿੰਦਾ ਕਿ ਨਿਸ਼ਾਨ ਸਾਹਿਬ ਵੀ ਦਿਖਾਓ ਕਿ ਅੱਜ ਇਹਨਾਂ ਨੇ ਨਿਸ਼ਾਨ ਸਾਹਿਬ ਵੀ ਚੜਾਇਆ ਤੇ ਨਾਲ ਦੀ ਨਾਲ ਜਿਹੜਾ ਅੱਜ ਚਾਹ ਦਾ ਲੰਗਰ ਵੀ ਸੀ। ਸੋ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਮੰਦਿਰ ਦੀ ਤਿਆਰੀ ਕੀਤੀ ਆ। ਸੋ ਇੱਥੇ ਦੀ ਜਿਹੜੀ ਪ੍ਰਬੰਧਕ ਵੀਰ ਆਪਣੇ, ਉਹ ਵੀ ਆਪਣੇ ਨਾਲ ਨੇ। ਸੋ ਬ- ਬੜਾ ਅੱਛਾ, ਜਿਵੇਂ ਅ, ਤੁਸੀਂ ਕਹਿ ਸਕਦੇ ਹੋ ਕਿ ਜਿਹੜੀ ਸਾਰੀ ਜ਼ਮੀਨ ਹੈ, ਅ, ਕਿ ਅੱਧਾ ਕਿੱਲਾ ਦੇ ਕਰੀਬ ਜਿਹੜੀ ਇਹ ਜ਼ਮੀਨ ਹੈ। ਸੋ ਅ, ਇੱਥੇ ਜਿਹੜਾ ਆ ਸਮਾਜ ਦੇ ਜਿਹੜੇ ਅ, ਅ, ਬੀਬੀਆਂ ਅ, ਜਿਹੜੀਆਂ ਆਪਣੀਆਂ ਭੈਣਾਂ ਦੇ ਵਿਆਹ ਵੀ ਇੱਥੇ ਕਰ ਲੈਂਦੇ ਨੇ, ਮੂਹਰੇ ਜਗ੍ਹਾ ਬਹੁਤ ਅੱਛੀ ਆ। ਸੋ ਬੜੇ ਅੱਛੇ ਪ੍ਰਯਾਸ ਆ, ਬੜੇ ਅੱਛੇ ਪ੍ਰਬੰਧ ਆ। ਸੋ ਖਾਸ ਕਰਕੇ ਇੱਥੇ ਜਿਹੜੀ ਪ੍ਰਬੰਧਕ ਕਮੇਟੀ ਆ, ਉਹ ਬਹੁਤ ਅੱਛੇ ਪ੍ਰਯਾਸ ਕਰਦੀ ਆ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਲੈ ਕੇ। ਸੋ ਖਾਸ ਤੌਰ ਤੇ ਅ, ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਇਸ ਮੰਦਿਰ ਦੇ ਵਿੱਚ ਖਾਸ ਤੌਰ ਤੇ ਪਾਵਨ ਬਾਣੀ ਜਿਹੜੀ ਹੈ, ਦੋ ਜਿਹੜੇ ਪਾਵਨ ਗ੍ਰੰਥ ਹੈ, ਅੰਮ੍ਰਿਤ ਬਾਣੀ ਔਰ ਗਿਆਨ ਪ੍ਰਕਾਸ਼ ਜੀ ਦਾ ਵੀ ਜਿਹੜਾ ਪ੍ਰਕਾਸ਼ ਹੈ। ਸੋ ਤੁਹਾਨੂੰ ਆਓ ਦਰਸ਼ਨ ਕਰਾਉਨੇ ਆ ਤੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਬਾਣੀ ਦਾ ਵੀ ਜਿਹੜਾ ਪ੍ਰਚਾਰ ਪ੍ਰਸਾਰ ਬੜੇ ਵਧੀਆ ਤਰੀਕੇ ਨਾਲ ਹੁੰਦਾ। ਸੋ ਸਾਰੀ ਪ੍ਰਬੰਧਕ ਕਮੇਟੀ, ਸੋ ਤੁਸੀਂ ਦੇਖ ਸਕਦੇ ਹੋ, ਸੋ ਆਪਣੇ ਨਾਲ ਨੇ। ਪ੍ਰਬੰਧਕ ਕਮੇਟੀ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜਾ ਪ੍ਰਯਾਸ ਜਿਸ ਤਰੀਕੇ ਨਾਲ ਤੁਸੀਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਪਾਵਨ ਅਨੰਤ ਪਾਵਨ ਮੰਦਿਰ ਜਿਹੜਾ ਸਜਾਇਆ ਆ, ਸੋ ਇਸ ਦੇ ਬਾਰੇ 'ਚ ਆਪਾਂ ਗੱਲਬਾਤ ਕਰਦੇ ਹਾਂ ਕਿ ਜੇ ਇਸ ਤਰੀਕੇ ਨਾਲ, ਕਿਉਂਕਿ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਆਪਾਂ ਤੁਹਾਨੂੰ ਪਤਾ ਹੈ ਕਿ ਆਪਾਂ ਵੀ ਜਾਂਦੇ ਹਾਂ ਤੇ ਇਸ ਤਰੀਕੇ ਦੇ ਮੰਦਿਰ ਦੇਖਣੇ ਬਹੁਤ ਘੱਟ ਜਿਹੜੇ ਆ ਆਪਾਂ ਨੂੰ ਮਿਲਦੇ ਨੇ। ਸੋ ਗੱਲਬਾਤ ਕਰਦੇ ਹਾਂ ਕਿ ਕਿਹੋ ਜਿਹਾ ਪ੍ਰਯਾਸ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਮੰਦਿਰ ਦੇ ਲਈ ਇਹ ਪ੍ਰਯਾਸ ਕਰਦੇ ਨੇ ਔਰ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਸਾਰਾ ਮੰਦਿਰ ਨੂੰ ਬਣਾਇਆ, ਇਹਦੀ ਗੱਲਬਾਤ ਕਰਦੇ ਹਾਂ, ਇਹਦਾ ਇਤਿਹਾਸ ਕੀ ਆ ਔਰ ਕਿੰਨਾ ਪੁਰਾਣਾ ਵਾ। ਸੋ ਗੱਲਬਾਤ ਕਰਦੇ ਹਾਂ ਪ੍ਰਬੰਧਕ ਕਮੇਟੀ ਦੇ ਨਾਲ। ਹਾਂਜੀ ਸਰ, ਜੈ ਵਾਲਮੀਕੀ ਜੀ।
ਜੈ ਗੁਰੂ ਵਾਲਮੀਕੀ ਜੀ।
ਕੀ ਕਹਿਣਾ ਚਾਹੁੰਦੇ ਹੋ ਕਿ ਇਸ ਮੰਦਿਰ ਦਾ ਸਭ ਤੋਂ ਪਹਿਲਾਂ ਤਾਂ ਅਸੀਂ ਇਤਿਹਾਸ ਜਾਣਨਾ ਚਾਹੁੰਦੇ ਕਿ ਇਤਿਹਾਸ ਕੀ ਆ, ਕਿੰਨਾ ਪੁਰਾਣਾ ਇਹ ਮੰਦਿਰ ਹੈ?
ਸਰਬੱਤ ਸਾਧ ਸੰਗਤ ਵੱਲੋਂ, ਇਹਦੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਸਾਨੂੰ ਇਹ ਧਰਤੀ ਮਿਲੀ ਤੇ ਮਹਾਂਪੁਰਸ਼ਾਂ ਨੇ ਇਹਦੀ ਸੇਵਾ ਕਰਵਾਈ, ਮਿੱਟੀ ਦੀ ਸੇਵਾ ਕਰਵਾਈ ਤੇ ਉਸ ਤੋਂ ਬਾਅਦ ਫਿਰ ਇਹਦਾ ਅਸੀਂ ਵਲਗਣ ਕੀਤਾ ਗਿਆ।
ਜੀ।
ਫਿਰ ਸੰਗਤਾਂ ਵੱਲੋਂ ਹੌਲੀ ਹੌਲੀ ਇਹਦਾ ਆਰੰਭ ਕੀਤਾ ਗਿਆ। ਮੰਦਿਰ ਦੀਆਂ ਨੀਆਂ ਭਰੀਆਂ, ਥੱਲੇ ਨੀਆਂ ਗਾਲੀਆਂ ਪਹਿਲਾਂ ਮੰਦਿਰ ਦੀਆਂ ਤੇ ਇਹ ਕਾਫੀ ਥੱਲੇ ਨੂੰ ਮੰਦਿਰ ਵੀ ਉਨਾ ਹੀ ਡੂੰਘਾ, ਉਨਾ ਹੀ ਉੱਪਰ ਨੂੰ ਵਾ।
ਜੀ,
ਤੇ ਇਹ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਦੀ ਕਿਰਪਾ ਵਾ ਸੰਗਤਾਂ ਦੇ, ਪੈਂਤੀ ਚਾਲੀ ਸਾਲ ਤੋਂ ਇਸ ਪ੍ਰਯਾਸ ਇਹ ਚੱਲ ਰਿਹਾ ਸਰਬੱਤ ਸੰਗਤ ਵੱਲੋਂ ਤੇ ਵੀਰਾਂ ਵੱਲੋਂ ਕਾਫੀ ਸੇਵਾ ਇਹ ਪ੍ਰਭਾਵਿਤ ਹੋ ਕੇ ਕੀਤੀ ਅਸੀਂ ਸੇਵਾ।
ਜੀ ਜੀ, ਕੋਈ ਇਤਿਹਾਸਕ ਤੱਥ ਵੀ ਮਿਲਦੇ ਕਿ ਜਿੱਦਾਂ ਇਸ ਏਰੀਏ ਵਿੱਚ ਸਤਿਗੁਰੂ ਗੁਰੂ ਗਿਆਨ ਨਾਥ ਜੀ ਮਹਾਰਾਜ ਜੀ ਘੁੰਮਦੇ ਆਉਂਦੇ ਸੀ, ਇੱਧਰ ਉਹਨਾਂ ਪੜਾਅ ਲਾਉਂਦੇ ਹੁੰਦੇ ਸੀ, ਕੋਈ ਇਤਿਹਾਸਕ ਪ੍ਰਮਾਣ ਹੈ ਇਸ ਪਿੰਡ ਦਾ?
ਸਤਿਗੁਰੂ ਗਿਆਨ ਨਾਥ ਜੀ ਮਹਾਰਾਜ ਇਸ ਪਿੰਡ ਵਿੱਚ ਚਾਰ ਵਾਰ ਆਏ ਆ।
ਕੀ ਬਾਤ ਹੈ ਜੀ।
ਤੇ ਉਹਨਾਂ ਨੇ ਪਹਿਲਾਂ ਸਾਡਾ ਪ੍ਰਾਚੀਨ ਮੰਦਿਰ ਉਹ ਗਲੀ ਵਿੱਚ ਹੈਗਾ ਜੀ ਉਸ ਦਾ ਉਸ ਤੇ ਅਸੀਂ ਘੱਟੋ ਘੱਟ ਨਹੀਂ ਪੈਂਤੀ ਸਾਲ ਤੋਂ ਉੱਥੇ ਸਾਰੀ ਸੰਗਤ ਪ੍ਰਗਟ ਦਿਵਸ ਮਨਾਉਂਦੀ ਰਹੀ ਆ ਤੇ ਸਰਬੱਤ ਸੰਗਤਾਂ ਜਿਹੜੀਆਂ ਮੇਰੇ ਵੀਰ ਆ, ਇਹ ਸਾਰੇ ਬਹੁਤ ਸੇਵਾ ਕਰਦੇ ਰਹੇ ਆ।
ਜੀ, ਜੀ। ਜੀ।
ਫਿਰ ਸਾਨੂੰ ਇਹ ਧਰਤੀ ਮਿਲੀ ਇਹ ਪਾਵਨ ਧਰਤੀ ਮਿਲੀ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ ਦੇ, ਕਿਉਂਕਿ ਉਹ ਮੰਦਿਰ ਬਹੁਤ ਛੋਟਾ ਸੀਗਾ, ਇੱਕ ਮਰਲੇ ਵਿੱਚ ਸੀਗਾ ਤੇ ਉਸ ਤੇ ਫਿਰ ਬਾਅਦ ਵਿੱਚ ਮਿੱਟੀ ਪਵਾ ਕੇ ਇਹਦੀ ਸੇਵਾ ਕੀਤੀ, ਇਹਦਾ ਵਲਗਣ ਕੀਤਾ, ਫਿਰ ਨੀਆਂ ਭਰੀਆਂ ਉਸ ਤੋਂ ਬਾਅਦ ਇਹ ਪਾਵਨ ਮੰਦਿਰ ਵਾਸਤੇ ਸਾਡੇ ਸ਼ਹਿਰ ਤੋਂ ਰਮੇਸ਼ ਪਟਵਾਰੀ ਜੀ ਤੇ ਸਰਦਾਰ ਭਜਨ ਸਿੰਘ ਬਿੱਲੂ ਜੀ ਤੇ ਹੋਰ ਸੰਗਤਾਂ ਵਿਦੇਸ਼ਾਂ ਵਿੱਚੋਂ ਜਿਹੜੀਆਂ ਰਹਿੰਦੀਆਂ ਯੂਰਪ ਦੀਆਂ ਕੰਟਰੀਆਂ ਵਿੱਚ, ਉਹਨਾਂ ਸਾਰਿਆਂ ਨੇ ਤਨੋਂ ਮਨੋਂ ਤੇ ਜੀਵਨ ਦੇ ਨਾਲ ਸੇਵਾ ਕਰਕੇ ਇਸ ਦੀ ਆਰੰਭਤਾ ਕੀਤੀ ਤੇ ਮਹਾਂਪੁਰਸ਼ਾਂ ਦੀ, ਸੰਤ ਬਾਬਾ ਲੀਡਰ ਸਿੰਘ ਜੀ, ਬਾਬਾ ਬਾਲ ਜੋਗੀ ਪ੍ਰਗਟਨਾਥ ਜੀ ਤੇ ਸਾਰੇ ਸਾਡੇ ਵਾਲਮੀਕੀ ਸਮਾਜ ਦੇ ਸੰਤ ਮਹਾਂਪੁਰਸ਼ ਇਸ ਇਸ ਧਰਤੀ ਤੇ ਆਉਂਦੇ ਆ, ਸਾਰਿਆਂ ਨੇ ਵੱਧ ਤੋਂ ਵੱਧ ਸਹਿਯੋਗ ਦਿੱਤਾ।
ਜੀ, ਜੀ। ਜੀ। ਜੀ ਜੀ।
ਬਾਬਾ ਲੀਡਰ ਸਿੰਘ ਜੀ ਨੇ ਸਾਨੂੰ ਇਹ ਧਰਤੀ, ਪਾਵਨ ਧਰਤੀ ਦਿੱਤੀ ਸਾਨੂੰ ਸਰਬੱਤ ਸਾਧ ਸੰਗਤ ਦੀ ਕਿਰਪਾ ਦੇ ਨਾਲ, ਤੇ ਅਸੀਂ ਇਸ ਮੰਦਿਰ ਦੀ ਆਰੰਭਤਾ ਕੀਤੀ। ਤੇ ਪਹਿਲਾਂ ਜਦੋਂ ਅਸੀਂ ਇਹ ਮੰਦਿਰ ਸ਼ੁਰੂ ਕੀਤਾ ਹੈਗਾ ਤੇ ਅਸੀਂ ਇਹਨੂੰ ਲੈ ਗਏ ਸੀਗੇ ਆਪਣੇ ਲੈਂਟਰ ਤੱਕ, ਲੈਂਟਰ ਤੱਕ ਲੈ ਗਏ ਸੀਗੇ। ਫਿਰ ਸਾਡੇ ਇਹ ਜਿਹੜੇ ਸਰਪੰਚ ਆ ਸਰਦਾਰ ਭਜਨ ਸਿੰਘ ਬਿੱਲੂ ਜੀ, ਉਹਨਾਂ ਵੱਲੋਂ ਲੈਂਟਰ ਦੀ ਸੇਵਾ ਕੀਤੀ ਗਈ, ਇਹ ਤੰਦਰਿਆਂ ਦੀ ਸਾਰੀ ਸੇਵਾ ਕੀਤੀ ਗਈ।
ਜੀ। ਜੀ।
ਤੇ ਉਸ ਤੋਂ ਬਾਅਦ ਫਿਰ ਰਮੇਸ਼ ਪਟਵਾਰੀ ਜੀ, ਉਹਨਾਂ ਨੇ ਵੀ ਸ- ਇਹਦੀ ਸਟਾਰਟਿੰਗ ਵਿੱਚ ਸੇਵਾ ਕਰਵਾਈ। ਉਹਨਾਂ ਨੇ ਬਾਹਰਲੀਆਂ ਸੰਗਤਾਂ ਕੋਲ ਸੇਵਾ ਮੰਗਵਾ ਕੇ ਸਟਾਰਟਿੰਗ ਇਸ ਮੰਦਿਰ ਦੀ ਉਹਨਾਂ ਨੇ ਕੀਤੀ ਤੇ ਬਾਕੀ ਸਾਰੇ ਪਿੰਡ ਦੀ ਸੰਗਤ ਵੱਲੋਂ ਵੀ ਸੇਵਾ ਬਹੁਤ ਕੀਤੀ ਗਈ, ਜਿੱਦਾਂ ਸਾਰੇ ਆ ਮੇਰੇ ਵੀਰ ਬੈਠੇ ਆ, ਅਮਰਜੀਤ ਜੀ ਤੇ ਦਵਿੰਦਰ ਸਿੰਘ ਬਾਲਾ ਜੀ, ਰਮੇਸ਼ ਤੇ ਅਵਤਾਰ ਸਿੰਘ ਭੱਟੀ, ਸੁਖਵਿੰਦਰ ਸਿੰਘ ਤੇ ਆਪਣੇ ਗੋਪੀ ਸਿੰਘ, ਸੁ- ਸੁਖਜਿੰਦਰ ਸਿੰਘ, ਹੋਰ ਵੀ ਸਾਰੇ ਵੀਰ ਮੇਰੇ ਜਿਹੜੇ ਹੈਗੇ ਪੁਰਾਣੇ, ਜੋਗਾ ਸਿੰਘ, ਸੀਤਲ ਸਿੰਘ ਤੇ ਜਸਵਿੰਦਰ ਸਿੰਘ ਸ਼ਾਂਤ ਜੋ ਅ, ਇਸ ਧਰਤੀ ਤੋਂ ਮਹਾਰਾਜ ਚਲਾਣੇ ਕਰ ਗਏ ਹੋਏ ਆ।
ਜਿਵੇਂ- ਜਿਵੇਂ ਚੰਗਾ ਪ੍ਰਿਆ- ਜੀ। ਜੀ।
ਤੇ ਹੋਰ ਸਾਰੇ ਜਿੰਨੇ ਵੀ ਵੀਰ ਸਾਰੇ ਸਾਡੇ ਰਣਜੀਤ ਸਿੰਘ ਜੀ ਤੇ ਹੋਰ ਸਾਰੇ ਵੀ ਜਿੰਨੇ ਵੀ ਸਾਰੇ ਵੀਰ ਆ, ਸਾਰਿਆਂ ਦਾ ਮੇਰਾ ਨਾਮ ਮੈਨੂੰ ਨਹੀਂ ਆ- ਯਾਦ ਹੈਗੇ।
ਜੀ। ਜੀ।
ਉਹ ਸਾਰਿਆਂ ਦੀ ਸਰਬਾਰ ਸਾਰੀ ਸਰਬੱਤ ਸੰਗਤ ਦੀ ਜ- ਜਿਹੜੀ ਇਹ ਸੇਵਾ ਦੇ ਨਾਲ ਇਹ ਇਹ ਮੰਦਰ ਸੰਪੂਰਨ ਹੋਇਆ ਜੀ।
ਸਾਰੇ ਯੂਨਾਈਟ ਆ, ਏਕਤਾ ਆ। ਜੀ।
ਅਜੇ ਇਹਦੀ ਕਾਫੀ ਸੇਵਾ ਪਈ ਆ, ਇਹਦੇ ਗੁੰਮਟ ਬਣਨੇ ਆ ਤੇ ਇਹਦੇ ਆਸੇ-ਪਾਸੇ ਪਰਕਰਮਾ ਵਿੱਚ ਜਿਹੜੀਆਂ ਹੈਗੀਆਂ ਵਾ ਉਹਦੇ ਵਿੱਚ ਪੱਥਰ ਲੱਗਣਾ, ਥੱਲੇ ਅ, ਆਪਣੇ ਇੰਟਰਲੋਕ ਦੀ ਸੇਵਾ ਚੱਲਣੀ ਆ ਜੀ।
ਜੀ। ਜੀ ਜੀ।
ਤੇ ਇਹ ਵੀ ਸਰਬੱਤ ਸੰਗਤ ਦੀ ਤੇ ਬਾਹਰ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਜਦੋਂ ਸੇਵਾ ਘੱਲੂਗੀ ਤੇ ਅਸੀਂ ਸੇ ਹੋਰ ਸੇਵਾ ਕਰਵਾਵਾਂਗੇ।
ਜੀ। ਜੀ।
ਤੇ ਮਹਾਂਪੁਰਸ਼ਾਂ ਦੇ ਇੱਥੇ ਚਰਨ ਪੈਂਦੇ ਰਹਿੰਦੇ, ਮਹਾਂਪੁਰਸ਼ ਆਉਂਦੇ ਰਹਿੰਦੇ ਆ। ਸਾਡੇ ਵੱਲੋਂ ਇਹ ਪ੍ਰਯਾਸ ਕੀਤਾ ਜਾਂਦਾ ਵੀ ਜੋ ਸੰਤ ਮਹਾਂਪੁਰਸ਼ ਆਉਣ ਉਹਨਾਂ ਨੂੰ ਬਸਤਰ ਤੇ ਜੋ ਵੀ ਸੇਵਾ ਦਿੱਤੀ ਜਾਂਦੀ ਆ। ਤੇ ਹੋਰ ਵੀ ਸੰਗਤਾਂ ਇੱਥੇ ਵੱਧ ਤੋਂ ਵੱਧ ਸੇਵਾ ਕਰਦੀਆਂ ਵਾ ਤੇ ਸਰਬੱਤ ਸੰਗਤਾਂ ਦੀਆਂ ਇੱਥੋਂ ਮਨੋਕਾਮਨਾ ਮਨੋਕਾਮਨਾਵਾਂ ਵੀ ਪੂਰੀਆਂ ਹੁੰਦੀਆਂ। ਸਾਡੇ ਜਿਹੜੇ ਜਦੋਂ ਦਾ ਇਹ ਮੰਦਿਰ ਬਣਿਆ ਤੇ ਸਾ ਕਾਫੀ ਸੰਗਤ, ਕਾਫੀ ਬੱਚੇ ਵਿਦੇਸ਼ਾਂ ਵਿੱਚ ਗਏ ਆ, ਵੱਡੀਆਂ ਕੰਟਰੀਆਂ ਵਿੱਚ, ਉਹ ਵੱਧ ਤੋਂ ਵੱਧ ਸੇਵਾ ਕਰ ਰਹੇ ਆ। ਤੇ ਗੁਰੂ ਮਹਾਰਾਜ ਸਭ ਦੀਆਂ ਮਨੋਕਾਮਨਾ ਪੂਰਨ ਕਰੇ, ਸਭ ਦੀਆਂ ਆਸਾਂ ਪੂਰਨ ਕਰੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ।
ਇੱਕ ਸਵਾਲ ਹੈ ਕਿ ਮਹਾਰਾਜ ਜੀ, ਜਿਵੇਂ ਅ, ਜਿੱਦਾਂ ਜਿ- ਜਿਵੇਂ ਜਿੰਨਾ ਯੂਨਾਈਟ ਤੁਹਾਡੇ ਪਿੰਡ ਦੀ ਸੰਗਤ ਹੈ, ਜਿੰਨਾ ਤੁਹਾਡਾ ਸੰਗਤ ਦਾ ਏਕਤਾ ਏਕਾ ਆ, ਮੈਂ ਬਾਕੀ ਪਿੰਡਾਂ ਦੇ ਵਿੱਚ ਵੀ ਜਾਂਦਾ, ਅਸੀਂ ਸਰਵੇ ਵੀ ਕਰਦੇ ਹਾਂ ਤੇ ਸਾਨੂੰ ਜਿਹੜੀ ਏਕਤਾ ਨਹੀਂ ਦੇਖਣ ਨੂੰ ਮਿਲਦੀ।
ਹਾਂਜੀ।
ਪਰ ਜਿਵੇਂ ਚੰਗਾ ਕਾਰਜ ਕਰਦੇ ਆ ਤਾਂ ਬੜੀਆਂ ਔਕੜਾਂ ਆਉਂਦੀਆਂ। ਕੀ ਕੋਈ ਔਕੜਾਂ ਆਈਆਂ ਐਸੀਆਂ ਕਿ ਜਿਹਦੇ ਨਾਲ ਤੁ- ਬਿਖਰੇ, ਕਦੀ ਕਮੇਟੀ ਟੁੱਟੀ ਜਾਂ ਤੁਹਾਡੇ ਆਪਸੀ ਜਿਹੜਾ ਮਤਭੇਦ ਖੜੇ ਹੋਏ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ।
ਜੀ।
ਸਾ ਇਸੇ ਕਮ- ਕਮੇਟੀ ਵਿੱਚ ਕੋਈ ਪ੍ਰਧਾਨ ਨਹੀਂ ਹੈਗਾ, ਸਾਰੇ ਸੇਵਾਦਾਰ ਹੀ ਆ ਗੁਰੂ ਮਹਾਰਾਜ ਦੇ, ਸਾਰੇ ਰਲ ਕੇ ਸੇਵਾ ਕਰਦੇ ਆ।
ਜੀ।
ਉਹ ਥੋੜੀ ਬਹੁਤੀ ਔਕੜ ਜਿਹੜੀ ਆਉਂਦੀ ਉਹ ਗੁਰੂ ਮਹਾਰਾਜ ਆਪੇ ਪਿੱਛੇ ਕਰ ਦਿੰਦੇ ਆ। ਉਹ ਆਪਾਂ ਨੂੰ ਇਹਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਉਹ ਸੰਗਤਾਂ ਵਿੱਚ ਆਪ ਹੀ ਵਸ ਜਾਂਦਾ, ਆਪੇ ਹੀ ਉਹ ਚੰਗਾ ਕਰਾਉਣ ਵਾਲਾ, ਆਪੇ ਮਾੜਾ ਵੀ ਕਰਾਉਣ ਵਾਲਾ, ਉਹ ਭਗਵਾਨ ਹੀ ਆ ਸਾਰਾ ਕੁਝ।
ਜੀ।
ਤੇ ਆਪਾਂ ਕਿਸੇ ਤੇ ਬਲੇਮ ਨਹੀਂ ਕਰਦੇ ਹੈਗੇ। ਸਰਬੱਤ ਸਾਧ ਸੰਗਤ ਦੀ ਕਿਰਪਾ ਦੇ ਨਾਲ ਹੀ ਇਹ ਗੁਰੂ ਮਹਾਰਾਜ ਦਾ ਮੰਦਿਰ ਬਣਿਆ ਵਾ। ਇਹ ਵੀਰਾਂ ਦੀ ਬਹੁਤ ਵੱਡੀ ਸੇਵਾ ਵਾ ਸਾਰਿਆਂ ਦੀ ਤੇ ਇਹਨਾਂ ਸੇਵਾ ਦੇ ਨਾਲ ਹੀ ਇਹ ਸਾਰਾ ਸੰਪੂਰਨ ਹੋ ਰਿਹਾ ਤੇ ਹੋ- ਹੋ- ਹੋਵੇਗਾ, ਹੋਰ ਵੀ ਸਾਰਾ ਹੋਵੇਗਾ।
ਜੀ। ਜੀ, ਜੀ। ਜੀ। ਤੇ ਜ- ਜਿਵੇਂ ਜਿਵੇਂ ਤੁਹਾਡੇ ਪਿੰਡ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਮਿਹਨਤ ਪ੍ਰਯਾਸ ਕਰਕੇ, ਭਗਵਾਨ ਵਾਲਮੀਕੀ ਮਹਾਰਾਜ ਜਿਵੇਂ ਕਹਿੰਦੇ ਆ ਕਿ ਪੁਰਸ਼ਾਰਥੀ ਦੇਵ ਹੈ, ਤੁਸੀਂ ਮਿਹਨਤ ਕਰਕੇ ਇਹ ਜਿਹੜਾ ਅ, ਪਾਵਨ ਅਨੰਤ ਜਿਹੜਾ ਮੰਦਿਰ ਤੁਸੀਂ ਤਿਆਰ ਕਰ ਰਹੇ ਹੋ, ਇੱਥੋਂ ਕਿਹੜੇ ਕਿਹੜੇ ਪ੍ਰਯਾਸ ਹੋਣ ਦੀ ਉਮੀਦ ਆ?
ਹਾਂਜੀ।
ਮੈਂ ਮਹਾਰਾਜ ਭਗਵਾਨ ਵਾਲਮੀਕੀ ਜੀ ਮਹਾਰਾਜ, ਸਤਿਗੁਰੂ ਗਿਆਨਨਾਥ ਜੀ ਮਹਾਰਾਜ, ਗੁਰੂ ਪੂਰਨਨਾਥ ਜੀ ਦੇ ਚਰਨ ਇਸ ਧਰਤੀ ਤੇ ਪਏ। ਭਗਵਾਨ ਵਾਲਮੀਕੀ ਮਹਾਰਾਜ ਸਦਾ ਵਾਸ ਰਹਿੰਦਾ ਇਸ ਧਰਤੀ ਉੱਪਰ।
ਜੀ।
ਭਗਵਾਨ ਵਾਲਮੀਕੀ ਮਹਾਰਾਜ ਜੀ ਪਾਵਨ ਯੋਗ ਸ਼ਿਸ਼ਟ ਵਿੱਚ ਗਿਆਨ ਹੀ ਸੰਸਾਰ ਦਾ ਮੂਲ ਆਧਾਰ ਹੈ।
ਜੀ।
ਇਹ ਕਹਿੰਦੇ ਹਨ ਕਿ ਮੈਂ ਚਾਹੁੰਦਾ ਕਿ ਜਿੱਦਾਂ ਪੁਰਾਣੇ ਟਾਈਮ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਗੁਰੂਕੁਲ ਸੀਗੇ ਤੇ ਸਾਰੇ ਹੀ ਰਾਜੇ ਮਹਾਰਾਜੇ ਦੇਵੀ ਰਿਸ਼ੀ ਮੁਨੀ ਵੀ ਉਸ ਤੋਂ ਸਿੱਖਿਆ ਗਿਆਨ ਲੈਂਦੇ ਸੀਗੇ, ਜਿੱਦਾਂ ਭਾਰਦਵਾਜ ਮੁਨੀ ਹੋਏ, ਹੋਰ ਰਾਜਾ ਜਨਕ ਕ- ਵਸ਼ਿਸ਼ਟ ਜੀ, ਹੋਰ ਮਹਾਂਪੁਰਸ਼ ਹੋਏ ਆ।
ਜੀ। ਜੀ। ਜੀ।
ਰਾਮਚੰਦਰ ਨੇ ਵੀ ਖੁਦ ਵਿਰਾਗ ਹੋਇਆ, ਉਹਨਾਂ ਨੇ ਵੀ ਭਗਵਾਨ ਤੋਂ ਗਿਆਨ ਲਿਆ, ਹਨਾ।
ਜੀ।
ਤੇ ਆਪਾਂ ਚਾਹੁੰਦੇ ਵੀ ਸਾਡੇ ਜਿਹੜੇ ਬੱਚ ਆਉਣ ਵਾਲੀਆਂ ਪੀੜ੍ਹੀਆਂ, ਇਹ ਵੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਗੁਰੂਕੁਲ ਹੀ ਹੈ, ਇਹ ਮਹਾਵਿਦਿਆਲਾ ਵਾ ਇਹੋ।
ਜੀ।
ਇੱਥੋਂ ਸਿੱਖਿਆ ਲੈ ਕੇ ਜਿੱਦਾਂ ਧਰਮ, ਕਰਮ, ਰਾਜਨੀਤੀ ਸਾਰੀਆਂ ਇੱਥੋਂ ਸਾ ਸਿੱਖਿਆ ਮਿਲਦੀਆਂ ਪਰਮਾਤਮਾ ਦੇ, ਤੇ ਇੱਥੋਂ ਹੀ ਪੜ੍ਹ ਕੇ ਅਫਸਰ ਬਣਦੇ ਹਨ।
ਜੀ।
ਜੇ ਉਹ ਗਿਆਨ ਜੋ ਸਕੂਲਾਂ ਵਿੱਚ ਗਿਆਨ ਹੈ, ਉਹ ਗ੍ਰੰਥਾਂ ਵਿੱਚ ਵੀ ਗਿਆਨ ਹੈ।
ਜੀ।
ਤੇ ਇਸ ਤੋਂ ਪੜ੍ਹ ਕੇ ਫਿਰ ਸਕੂਲਾਂ ਵਿੱਚ, ਵੱਡੀਆਂ ਸਕੂਲਾਂ 'ਚ ਵੀ ਪੜ੍ਹਨ ਬੱਚੇ, ਵੱਧ ਤੋਂ ਵੱਧ ਗਿਆਨ ਲੈਣ, ਉੱਚੇ ਅਹੁਦੇ ਪ੍ਰਾਪਤ ਕਰਨ, ਸਿੱਖਿਆ ਮੰਤਰੀ, ਵੱਡੇ ਵੱਡੇ ਅਫਸਰ ਬਣਨ, ਹਨਾ।
ਜੀ।
ਤੇ ਗੁਰੂ ਮਹਾਰਾਜ ਸਭ ਤੇ ਕਿਰਪਾ ਕਰੇ। ਤੇ ਇਸ ਅਸੀਂ ਪ੍ਰਯਾਸ ਇਹੀ ਚਾਹੁੰਦੇ ਹਾਂ ਕਿ ਮਹਾਰਾਜ ਮਹਾਂਪੁਰਸ਼ ਕਹਿੰਦੇ ਵੀ ਜਿਸ ਮਾਰੂ ਦੇਸ਼ ਵਿੱਚ ਸੰਤ ਰੂਪੀ ਛਾਇਆ ਨਹੀਂ ਆ ਤੇ ਸਤਸੰਗ ਰੂਪੀ ਦ੍ਰਿਸ਼ਟੀ ਉੱਥੇ ਇੱਕ ਪਲ ਵੀ ਨਹੀਂ ਠਹਿਰਦਾ ਜਾਈਦਾ। ਇਹ ਸੰਤਾਂ ਦੀ ਵੀ ਧਰਤੀ ਆ, ਸਰਬੱਤ ਸਾਧ ਸੰਗਤ ਵੀ ਇੱਥੇ ਬਹੁਤ ਕ- ਸੇਵਾ ਭਾਵਨਾ ਵਾਲੀ ਆ।
ਜੀ।
ਤੇ ਬਾਕੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਇਹ ਗੁਰੂਕੁਲ ਆ।
ਜੀ।
ਤੇ ਮੈਂ ਬੱਚਿਆਂ ਨੂੰ ਵੀ ਚਾਹੁੰਦਾ ਸਿੱਖਿਆ ਇੱਥੋਂ ਆਣ ਕੇ ਸਿੱਖਿਆ ਇੱਥੋਂ ਵੀ ਲੈਣ ਤੇ ਆਪਣੇ ਵਿਦਿਆਲੇ ਜਿਹੜੇ ਆ ਵੱਡੇ ਵੱਡੇ ਬਣੇ ਹੋਏ ਆ ਸਿੱਖਿਆ ਦੇ, ਉੱਥੇ ਵੱਡੀ ਤੋਂ ਵੱਡੀ ਸਿੱਖਿਆ ਪ੍ਰਾਪਤ ਕਰਨ, ਉੱਚੇ ਅਹੁਦੇ ਪ੍ਰਾਪਤ ਕਰਨ, ਅਫਸਰ ਬਣਨ ਤੇ ਸਰਬੱਤ ਸਾਧ ਸੰਗਤ ਚੰਗੀ ਸੇਧ ਲਵੇ ਇਸ ਮੰਦਰ ਤੋਂ, ਗੁਰੂ ਮੰਦਰ
ਜੀ। ਇੱਕ ਲਾਸਟ ਸਵਾਲ ਹੈ ਕਿ ਲਾਸਟ ਦੇ ਵਿੱਚ ਤੁਸੀਂ ਪੰਜਾਬ ਦੇ ਬਾਕੀ ਜਿਵੇਂ ਬਾਰਾਂ ਹਜ਼ਾਰ ਪਲੱਸ ਪਿੰਡ ਹੈ, ਜਿਵੇਂ ਤੁਹਾਡਾ ਪਿੰਡ ਪ੍ਰਯਾਸ ਕਰ ਰਿਹਾ, ਖਾਸ ਤੌਰ ਤੇ ਜਿਹੜਾ ਵਾਲਮੀਕੀ ਸਮਾਜ ਹੈ ਉਸ ਨੂੰ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਸ ਤਰੀਕੇ ਨਾਲ ਤੁਸੀਂ ਪ੍ਰਯਾਸ ਕਰਦੇ ਹੋ, ਤੁਸੀਂ ਪ੍ਰਯਤਨ ਕਰਦੇ ਹੋ ਕਿ ਵਾਲਮੀਕੀ ਮਹਾਰਾਜ ਦੀ ਜਿਹੜੀ ਅਸਲ 'ਚ ਬਾਣੀ ਹੈ ਉਹਦੇ ਨਾਲ ਜਿਹੜਾ ਬ- ਜੀਵਨ ਆ ਸੁਚੱਜੇ ਢੰਗ ਦੇ ਨਾਲ ਅਸੀਂ ਜੀਣ ਦੇ ਲਈ ਅਸੀਂ ਜੁੜੀਏ, ਤੇ ਤੁਸੀਂ ਸੰਗਤਾਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ 'ਚ?
ਭਗਵਾਨ ਵਾਲਮੀਕੀ ਮਹਾਰਾਜ ਕਹਿੰਦੇ ਆ, ਸਤਿਗੁਰ ਆਪਣਾ ਨਾਮ ਦੀਜੋ, ਪ੍ਰੇਮ ਸ਼ਰਧਾ ਭਗਤੀ ਵਰ ਦੀਜੋ, ਅੰਮ੍ਰਿਤ ਸਰੋਵਰ ਕਾ ਇਸ਼ਨਾਨ ਦੀਜੋ, ਦੇਹੀ ਕੋ ਨਿਰੋਗ ਕੀਜੋ, ਦੁਸ਼ਟੋਂ ਕਾ ਨਾਸ ਕੀਜੋ, ਪੂਰਨ ਮਨ ਕੀ ਆਸ ਕੀਜੋ। ਗੁਰੂ ਮਹਾਰਾਜ ਸਾਨੂੰ ਨਾ ਆਪਣੇ ਜੀਵਨ ਨੂੰ ਸੋਹਣਾ ਬਣਾਉਣ ਵਾਸਤੇ ਕਹਿੰਦੇ ਵੀ ਅਸੀਂ ਸੋਹਣੇ ਬਣੀਏ।
ਜੀ।
ਸੋਹਣੇ ਇਸ ਤਰ੍ਹਾਂ ਕਿ ਅਸੀਂ ਪੜ੍ਹ ਲਿਖ ਕੇ ਗੁਰੂਕੁਲ ਵਿੱਚ ਆਪਣੀ ਸਿੱਖਿਆ ਪ੍ਰਾਪਤ ਕਰੀਏ, ਵੱਡੇ ਵੱਡੇ ਵਿਦਿਆਲਿਆਂ ਵਿੱਚ ਜਿਹੜੇ ਬਾਹਰ ਯੂਨੀਵਰਸਿਟੀਆਂ ਬਣੀਆਂ ਉਹਨਾਂ ਵਿੱਚ ਜਾ ਕੇ ਪੜ੍ਹੀਏ, ਤੇ ਸਭ ਤੋਂ ਵੱਡਾ ਗ੍ਰੰਥ ਜਿਹੜਾ ਪਾਵਨ ਯੋਗ ਸ਼ਿਸ਼ਟ, ਜਿਸ ਤੋਂ ਦੁਨੀਆ ਦੇ ਸਾਰੇ ਗ੍ਰੰਥ ਬਣੇ ਆ, ਉਹ ਤੋਂ ਸਿੱਖਿਆ ਪ੍ਰਾਪਤ ਕਰਕੇ ਅਸੀਂ ਅਸੀਂ ਇਸ ਇਸ ਸੰਸਾਰ ਵਿੱਚ ਆਪਣੇ ਆਪ ਨੂੰ ਸੋਹਣਾ ਬਣਾਈਏ, ਇਸ ਮੰਦਰਾਂ ਨੂੰ, ਆਪਣੇ ਘਰਾਂ ਨੂੰ ਤੇ ਆਪਣੇ ਸਭ ਤੋਂ ਵਧੀਆ ਆਪਣੇ ਜੀਵਨ ਨੂੰ ਸੋਹਣਾ ਬਣਾਈਏ।
ਜੀ।
ਗੁਰੂ ਮਹਾਰਾਜ ਆਪਣੇ ਜੀਵਨ ਦੀ ਗੱਲ ਕਰਦੇ ਆ, ਉਹ ਬਾਹਰ ਦੀ ਗੱਲ ਨਹੀਂ ਕਰਦੇ, ਅੰਦਰ ਦੀ ਗੱਲ ਕਰਦੇ ਆ ਕਿ ਆਤਮਾ ਤੇ ਪਰਮਾਤਮਾ।
ਜੀ।
ਆਤਮਾ ਜਿਹੜੀ ਸਾਡੇ ਅੰਦਰ ਵਸਦੀ ਆ, ਪਰਮਾਤਮਾ ਉਹ ਭਗਵਾਨ ਆ। ਇਸ ਕਰਕੇ ਸਾਨੂੰ ਆਪਣੇ ਜੀਵਨ ਨੂੰ ਬਹੁਤ ਸੋਹਣਾ ਬਣਾਉਣਾ ਚਾਹੀਦਾ ਵਾ, ਉੱਚੇ ਉੱਚੀ ਸਿੱਖਿਆ ਲੈ ਕੇ। ਗਿਆਨ ਗਿਆਨ ਤੋਂ ਬਿਨਾਂ ਇਹ ਸਭ ਅਧੂਰਾ ਵਾ। ਸਾਨੂੰ ਬੱਚਿਆਂ ਨੂੰ ਵੱਧ ਤੋਂ ਵੱਧ ਯੂਨੀਵਰਸਿਟੀਆਂ, ਵੱਡੇ ਵੱਡੇ ਕਾਲਜਾਂ ਵਿੱਚ ਪੜ੍ਹਾ ਕੇ ਉੱਚੀਆਂ ਡਿਗਰੀਆਂ ਲੈ ਕੇ ਇੰਜੀਨੀਅਰ ਬਣਨ ਤੇ ਹੋਰ ਵੱਡੀਆਂ ਵੱਡੀਆਂ ਸ਼ਖਸੀਅਤਾਂ ਬਣਨ, ਰਾਜਨੀਤੀ ਵਿੱਚ ਵੱਡੇ ਵੱਡੇ ਅਹੁਦੇ ਪ੍ਰਾਪਤ ਕਰਨ ਤੇ ਉੱਚੀ ਸਿੱਖਿਆ ਪ੍ਰਾਪਤ ਕਰਨ। ਜਿਸ ਤਰ੍ਹਾਂ ਭਗਵਾਨ ਵਾਲਮੀਕ ਮਹਾਰਾਜ ਤੋਂ ਰਿਸ਼ੀ ਮੁਨੀ ਤੇ ਰਾਜੇ ਮਹਾਰਾਜੇ ਗਿਆਨ ਲੈਂਦੇ ਸੀ, ਉਸ ਤਰ੍ਹਾਂ ਇਹ ਫਿਰ ਦੁਬਾਰਾ ਗਿਆਨ ਗੁਰੂ ਮਹਾਰਾਜ ਦਾ ਲੈਣ ਤੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਜੋ ਦੱਸੇ ਹੋਏ ਕਾਰ ਕਦਮਾਂ ਉਹਨਾਂ ਦੇ ਉੱਪਰ ਚੱਲਣ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।
ਸੋ ਸਾਥੀਓ, ਇਹ ਸੀ ਸਾਡੇ ਨਾਲ ਪਿੰਡ ਸੈਫਲਾਬਾਦ ਦੀ ਪ੍ਰਬੰਧਕ ਕਮੇਟੀ। ਸੋ ਤੁਸੀਂ ਦੇਖ ਸਕਦੇ ਹੋ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ, ਸੋ ਖਾਸ ਤੌਰ ਤੇ ਜਿਹੜੀ ਅਹਿਮ ਗੱਲ ਹੈ ਕਿ ਚਾਰ ਵਾਰ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਜੀ ਵੀ ਇਸ ਪਿੰਡ ਦੇ ਵਿੱਚ ਪੜਾਅ ਲਾਉਣ ਆਏ ਸੀ। ਸੋ ਉਹਨਾਂ ਦੇ ਵੀ ਚਰਨ ਇਸ ਧਰਤੀ ਤੇ ਪਏ ਆ। ਸੋ ਤੁਸੀਂ ਸਾਰਾ, ਮੈਂ ਕੈਮਰਾਮੈਨ ਨੂੰ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਸਾਰਾ ਮੰਦਿਰ ਦਿਖਾ ਦਿਓ। ਅਸਲ ਦੇ ਵਿੱਚ ਇਹ- ਇਹਨਾਂ ਦਾ ਇਹ ਪ੍ਰਯਾਸ ਹੈ ਕਿ ਇਹ ਜਿਹੜਾ ਮੰਦਿਰ ਹੈ, ਜਿਹੜੇ ਜਿਵੇਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪਹਿਲਾਂ ਆਸ਼ਰਮ ਹੁੰਦੇ ਸੀ, ਜਿੱਥੋਂ ਸਿੱਖਿਆ, ਜਿੱਥੋਂ ਇੱਕ ਅ, ਜ਼ਿੰਦਗੀ ਨੂੰ ਜੀਣ ਦਾ ਦੀਪ ਜਗਦਾ ਸੀ, ਸੋ ਉਹ ਜਿਹੜਾ ਪ੍ਰਯਾਸ ਪਾਵਨ ਵਾਲਮੀਕੀ ਮੰਦਰਾਂ 'ਚੋਂ ਹੋਣਾ ਚਾਹੀਦਾ ਔਰ ਇਹ ਪ੍ਰਯਾਸ ਕਰ ਵੀ ਰਹੇ ਨੇ। ਸੋ ਖਾਸ ਤੌਰ ਤੇ ਅ, ਜਿਹੜੀ ਸਿੱਖਿਆ ਆ, ਜਿਹੜੀ ਪਾਵਨ ਬਾਣੀ ਆ ਭਗਵਾਨ ਵਾਲਮੀਕੀ ਮਹਾਰਾਜ ਦੀ, ਜਿਹੜੀ ਸਾਨੂੰ ਸੁਚੱਜੇ ਢੰਗ ਨਾਲ ਜੀਣ ਦਾ ਬਲ ਸਿਖਾਉਂਦੀ ਆ, ਸੋ ਉਹ ਜਿਹੜਾ ਅ, ਬਲ ਹੈ ਉਹ ਸਾਨੂੰ ਪਾਵਨ ਮੰਦਰਾਂ ਤੋਂ ਹੀ ਮਿਲਣਾ ਹੈ। ਸੋ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜਾ ਇਹ ਮੈਸੇਜ ਹੈ ਸਮਾਜ ਦੇ ਹੋਰਾਂ ਉਹਨਾਂ ਸਾਥੀਆਂ ਤੱਕ ਵੀ ਪਹੁੰਚੇ। ਸੋ ਉਹ ਵੀ ਇਸ ਤਰੀਕੇ ਨਾਲ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਮੰਦਰਾਂ ਦਾ ਖਿਆਲ ਕਰਨ ਔਰ ਕਿਵੇਂ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨਾ ਉਹਨਾਂ ਦਾ ਖਿਆਲ ਕਰਨ। ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਜੈ ਵਾਲਮੀਕੀ।